ਆਲਜਾਮ ਲੱਗਦਾ ਰਿਹਾ ਕਹਿੰਦਾ ਕੇਂਦਰ ਨੇ ਇੱਥੋਂ ਚੋਲ ਚੱਕਿਆ ਨਹੀਂ ਇਸ ਕਰਕੇ ਜਗ੍ਹਾ ਨਹੀਂ ਪਰ ਖੁਦ ਕਿਸਾਨ ਸੰਗਠਨਾ ਨੇ بار-ਬਾਰ ਆ ਕੇ ਕਿ ਜੇ ਕਿਸਾਨ 200 ਰੁਪਏ ਦਾ ਕਟ ਦੇ ਦੇਵੇ 300 ਰੁਪਏ ਦਾ ਕਟ ਦੇ ਦੇਵੇ ਫਿਰ ਤਾਂ ਜਗ੍ਹਾ ਵੀ ਬਣ ਜਾਂਦੀ ਹੈ ਤਾਂ ਸਾਰੀ ਕਾਂਗਰਸ ਦੋ ਸੀਟਾਂ ਦੇ ਉੱਤੇ ਇਲੈਕਸ਼ਨ ਲੜਨ ਨੂੰ ਆਪਣੇ ਆਪਣੇ ਉੱਥੇ ਜਿਹੜੇ ਵੱਡੇ ਕਾਂਗਰਸ ਦੇ ਲੀਡਰ ਹੈ ਉਹ ਆਪਣੇ ਆਪਣੇ ਲੰਗਰੀਆਂ ਦੀ ਸੀਟ ਬਚਾਉਣ ਨੂੰ ਉਹਨਾਂ ਦੀ ਜਾਨ ਬਚਾਉਣ ਨੂੰ ਉੱਥੇ ਲੱਗੇ ਸੀਗੇ ਬਾਕੀ ਵੀ ਸਾਰੀ ਕਾਂਗਰਸ ਅੱਧੀ ਕਾਂਗਰਸ ਉਹਨਾਂ ਨੂੰ ਦੋਆਂ ਨੂੰ ਜਿਤਾਉਣ ਵਾਸਤੇ ਅੱਧੀ ਕਾਂਗਰਸ ਨੇ ਉਠਾਲਾ ਕੀਤਾ ਸ਼ਰਾਬ ਦਾ ਇੱਥੇ ਰੇਤ ਤੇ ਸ਼ਰਾਬ ਨਾਲ ਦੇ ਨਾਲ ਕੇਂਦਰ ਸਰਕਾਰ ਦੀ ਜਿਹੜੀ 45000 ਕਰੋੜ ਰੁਪਏ ਉਹਦੇ ਵਿੱਚ ਵੀ 3-4000 ਕਰੋੜ ਰੁਪਏ ਦਾ ਟਾਂਕਾ ਇਹਨਾਂ ਦੀ ਮਿੱਲੀ ਭਗਤ ਨਾਲ ਲੱਗਿਆ ਤੇ ਪੰਜਾਬ ਦੇ ਕਿਸਾਨ ਸੰਗਠਨ ਨੇ ਇੱਕ ਵਾਰ ਫਿਰ ਤੋਂ ਦਿੱਲੀ ਜਾ ਕੇ ਕਿਸਾਨ ਦੀ ਐਮਐਸਪੀ ਗਾਰੰਟੀ ਵਾਸਤੇ ਕੂਚ ਕਰਨ ਦੀ ਤਿਆਰੀ ਕਰ ਰਹੀ ਹੈ ਪੰਜਾਬ ਦੇ ਅੰਦਰ ਝੋਨੇ ਤੇ ਕਣਕ ਦੇ ਉੱਤੇ ਤਾਂ ਐਮਐਸਪੀ ਗਾਰੰਟੀਡ ਹੈਗੀ ਇੰਨੇ ਸਾਲਾਂ ਤੋਂ ਕਿਸਾਨ ਨੂੰ ਇੱਕ ਇੱਕ ਦਾਣਾ ਉਹਦਾ ਜਿਹੜਾ ਚਾਹ ਚੋਨਾ ਚਾਹ ਕਣਕ ਐਮਐਸਪੀ ਤੇ ਚੱਕੀ ਜਾਂਦੀ ਐ ਫਿਰ ਕੀ ਗੱਲ ਹੋਈ ਵੀ ਐਤ ਕੀ ਕਿਸਾਨ ਨੂੰ 200 ਰੁਪਏ ਤੋਂ ਲੈ ਕੇ 300 350 ਰੁਪਏ ਤਾਈਂ ਦੀ ਕਟ ਲੱਗੇ ਕਿਉਂ ਨਹੀਂ ਆਹ ਜਿਹੜੇ ਅੱਜ ਕਾਂਗਰਸ ਦੇ ਐਮਪੀ ਦਿੱਲੀ ਜਾ ਕੇ ਲੋਕ ਸਭਾ ਦੇ ਸਾਹਮਣੇ ਪ੍ਰਦਰਸ਼ਨ ਕਰ ਰਹੇ ਕਿਉਂ ਨਹੀਂ ਉਦੋਂ ਬੋਲੇ ਇਹਨਾਂ ਦਾ ਨਹੀਂ ਸੀ ਫਰਜ਼ ਬਣਦਾ ਕਿਸਾਨ ਦੀ ਆਵਾਜ਼ ਚੱਕ ਦੇ ਪਰ ਉਦੋਂ ਤਾਂ ਸਾਰੀ ਕਾਂਗਰਸ ਦੋ ਸੀਟਾਂ ਦੇ ਉੱਤੇ ਇਲੈਕਸ਼ਨ ਲੜਨ ਨੂੰ ਆਪਣੇ ਆਪਣੇ ਉੱਥੇ ਜਿਹੜੇ ਵੱਡੇ ਕਾਂਗਰਸ ਦੇ ਲੀਡਰ ਹੈ ਉਹ ਆਪਣੇ ਆਪਣੇ ਲਾਂਗਰੀਆਂ ਦੀ ਸੀਟ ਬਚਾਉਣ ਨੂੰ ਉਹਨਾਂ ਦੀ ਜਾਨ ਬਚਾਉਣ ਨੂੰ ਉੱਥੇ ਲੱਗੇ ਸੀਗੇ ਬਾਕੀ ਵੀ ਸਾਰੀ ਕਾਂਗਰਸ ਅੱਧੀ ਕਾਂਗਰਸ ਉਹਨਾਂ ਨੂੰ ਦੋਆ ਨੂੰ ਜਿਤਾਉਣ ਵਾਸਤੇ ਅੱਧੀ ਕਾਂਗਰਸ ਉਹਨਾਂ ਨੂੰ ਹਰਾਉਣ ਵਾਸਤੇ ਲੱਗੀ ਸੀਗੀ ਕਿਸਾਨ ਦੀ ਆਵਾਜ਼ ਕਿਸੇ ਨੇ ਨਹੀਂ ਚੱਕੀ ਕੇਂਦਰ ਸਰਕਾਰ ਨੇ ਐਮਐਸਪੀ ਦੀ ਗਾਰੰਟੀ ਦੇ ਪੈਸੇ ਭੇਜਤੇ ਕਿਸਾਨ ਨੂੰ ਨਹੀਂ ਮਿਲੇ ਆ ਇਲਜ਼ਾਮ ਲੱਗਦਾ ਰਿਹਾ ਕਹਿੰਦਾ ਕੇਂਦਰ ਨੇ ਇੱਥੋਂ ਚੋਲ ਚੱਕਿਆ ਨਹੀਂ ਇਸ ਕਰਕੇ ਜਗ੍ਹਾ ਹੀ ਨਹੀਂ ਪਰ ਖੁਦ ਕਿਸਾਨ ਸੰਗਠਨਾ ਨੇ ਬਾਰ ਬਾਰ ਆ ਕੇ ਆਇਆ ਬੀਜੇ ਕਿਸਾਨ ਤੋਂ 100 ਰੁਪਏ ਦਾ ਕੱਟ ਦੇ ਦੇਵੇ 300 ਰੁਪਏ ਦਾ ਕੱਟ ਦੇ ਦੇਵੇ ਫਿਰ ਤਾਂ ਜਗ੍ਹਾ ਵੀ ਬਣ ਜਾਂਦੀ ਹੈ ਸਾਥੀਓ ਜਗ੍ਹਾ ਤਾਂ ਸੀਗੀ ਚੋਨਾ ਸਿੱਟਣ ਨੂੰ ਪਰ ਆਵਾਜ਼ ਐ ਨਹੀਂ ਸੀ ਕੋ ਕਿਸਾਨ ਦੀ ਕਿਸੇ ਨੇ ਕਿਸਾਨ ਦੀ ਆਵਾਜ਼ ਨਹੀਂ ਚੱਕੀ ਕਿਸੇ ਨੇ ਅੱਜ ਅੱਜ ਪੰਜਾਬ ਨੂੰ ਸਭ ਤੋਂ ਵੱਡੀ ਲੋੜ ਹੈ ਪੰਜਾਬ ਦੀ ਆਵਾਜ਼ ਚੱਕਣ ਵਾਲੀ ਇੱਕ ਤਿਰਦੀ ਜਿਹੜੀ ਪੰਜਾਬ ਦੀ ਆਵਾਜ਼ ਚੱਕ ਸਕੇ ਚਾਹੇ ਉਹ ਮਜ਼ਦੂਰ ਹੈ ਚਾਹੇ ਉਹ ਕਿਸਾਨ ਹੈ ਚਾਹੇ ਵਪਾਰੀ ਹੈ ਚਾਹੇ ਸ਼ਹਿਰੀ ਹੈ ਚਾਹੇ ਪਿੰਡੂ ਹੈ ਚਾਹੇ ਨੌਜਵਾਨ ਹੈ ਚਾਹੇ ਸਾਡੀਆਂ ਭੈਣਾਂ ਬੀਬੀਆਂ ਨੇ ਕੋਈ ਆਵਾਜ਼ ਚੱਕਣ ਵਾਲਾ ਹੈ ਨਹੀਂ ਕਿਉਂਕਿ ਜਿਹੜੇ ਲੋਕਾਂ ਨੂੰ ਜ਼ਿੰਮੇਵਾਰੀ ਕਾਂਗਰਸ ਨੂੰ ਦਿੱਤੀ ਸੀਗੀ ਲੋਕਾਂ ਨੇ اپੋਜੀਸ਼ਨ ਦੀ ਉਹਨਾਂ ਤੇ ਗੋਡੇ ਟੇਕ ਰੱਖੇ ਆ ਉਹ ਤਾਂ ਆਪਣੀ ਕਮਜ਼ੋਰੀਆਂ ਇੰਨੀਆਂ ਵੀ ਬੋਲ ਨਹੀਂ ਸਕਦੇ ਤੇ ਜਿਨ੍ਹਾਂ ਕੋਲ ਪੈਸਾ ਆਇਆ ਸੀ ਕੇਂਦਰ ਸਰਕਾਰ ਤੋਂ ਆਮ ਆਦਮੀ ਪਾਰਟੀ ਉਹਨਾਂ ਦੀ ਨੀਅਤ 'ਚ ਖੋਟ ਹੈ ਜੇ ਦਿੱਲੀ 'ਚ ਉਹਨਾਂ ਨੇ ਘੁਟਾਲਾ ਕੀਤਾ ਸ਼ਰਾਬ ਦਾ ਇੱਥੇ ਰੇਤ ਤੇ ਸ਼ਰਾਬ ਨਾਲ ਦੇ ਨਾਲ ਕੇਂਦਰ ਸਰਕਾਰ ਦੇ ਜਿਹੜੇ 45000 ਕਰੋੜ ਰੁਪਏ ਉਹਦੇ ਵਿੱਚ ਵੀ 3-4000 ਕਰੋੜ ਰੁਪਏ ਦਾ ਟੰਕ ਆ ਇਹਨਾਂ ਦੀ ਮਿਲੀ ਭਗਤ ਨਾਲ ਲੱਗਿਆ ਤੇ ਲੱਗਿਆ ਕਿ ਦੀ ਕਿਹਦੇ ਪਿੰਡੇ ਤੇ ਜਾ ਕੇ ਵਜਣੀ ਹੈ ਵਜਣੀ ਜਾ ਕੇ ਕਿਸਾਨ ਦੇ ਪਿੰਡੇ ਤੇ ਸਭ ਮੇਰਾ ਮੰਨਣਾ ਹੈ ਅੱਜ ਪੰਜਾਬ ਦੇ ਲੋਕਾਂ ਨੂੰ ਆ ਫੈਸਲਾ ਕਰਨਾ ਪਊਗਾ ਵੀ ਪੰਜਾਬ ਦੀ ਆਵਾਜ਼ ਚੱਕਣ ਵਾਸਤੇ ਇੱਕ ਮਜ਼ਬੂਤ ਧਿਰ ਦੀ ਲੋੜ ਹੈ ਮੈਂ ਬਾਰ-ਬਾਰ ਇਸ ਗੱਲ ਤੇ ਜ਼ੋਰ ਦੇਣਾ ਕਿਉਂਕਿ ਅੱਜ ਜੇ ਕੋਈ ਆਵਾਜ਼ ਚੱਕਣ ਆਲਾ ਨਾ ਆਇਆ ਤੇ ਚੱਕਨੀਆਂ ਗਰੰਟੀਆਂ ਲੈ ਲਿਓ ਪੈਸਾ ਜਿੱਥੇ ਜਿਹਦੀ ਜਿਹਦਾ ਬਣਦਾ ਹੈ ਹੱਕ ਉਹਨੂੰ ਪੈਸਾ ਮਿਲਣਾ ਨਹੀਂ ਕਿਉਂਕਿ ਇਹ ਜਿਹੜੇ ਲੀਡਰ ਅੱਗੇ ਕਰ ਰੱਖੇ ਹੈ ਕਿਸੇ ਦੇ ਆਪ ਦੇ ਪਾਲਾ ਕਿਸੇ ਦੀ ਬਾਡੀਆਂ ਦਾ ਰੋਲਾ ਹੈ ਬਸਾਂ ਦੀ ਬਾਡੀਆਂ ਦਾ ਕਿਸੇ ਦੇ ਸਹੁਰਿਆਂ ਦਾ ਰੋਲਾ ਹੈ ਕਿਸੇ ਦੇ ਘਰੋਂ ਇਸ ਤਰ੍ਹਾਂ ਦੇ ਹੇਟੋਂ ਕਰੋੜਾਂ ਰੁਪਏ ਮਿਲਦੇ ਆ ਉਹਨਾਂ ਨੇ ਆਵਾਜ਼ ਚੱਕਣ ਦੀ ਹਿੰਮਤ ਹੈ ਨਹੀਂ ਤੇ ਇਹਨਾਂ ਦੀ ਨੀਅਤ ਖੁੱਟੀ ਹੈ ਆਮ ਆਦਮੀ ਪਾਰਟੀ ਦੀ ਇਸ ਕਰਕੇ ਸਾਥੀਓ ਮੇਰੀ ਬੇਨਤੀ ਹੈ ਵੀ ਕੋਈ ਕਾਇਮ ਹੋ ਤਕੜੇ ਹੋ ਕੇ ਪੰਜਾਬ ਦੇ ਹੱਕਾਂ ਦੇ ਵਾਸਤੇ ਲੜਾਈ ਹਰੇਕ ਵਰਗ ਦੀ ਲੜਾਈ ਲੜਨ ਦੀ ਕੋ ਆਵਾਜ਼ ਇੱਕ ਮਜ਼ਬੂਤ ਇੱਥੇ ਖੜੀ ਹੋਵੇ ਤਾਂ ਕਿ ਇਹਨਾਂ ਦੋਨਾਂ ਦੇ ਆ ਜਿਹੜੀ ਮਿਲੀ ਭੁਗਤ ਇਹਨਾਂ ਦੀ ਗੰਢ ਧੁੱਪ ਹੈ ਦੋਨਾਂ ਦੀ ਉਹਨਾਂ ਦਾ ਚਿਹਰਾ ਬੇਨਕਾਬ ਕੀਤਾ ਜਾਵੇ ਉਹਨਾਂ ਦੇ ਉੱਤੋਂ ਆ ਜਿਹੜਾ ਪਰਦਾ ਇਹਨਾਂ ਨੇ ਪਾ ਰੱਖਿਆ ਕੋਈ ਕਟਰ ਇਮਾਨਦਾਰ ਦਾ ਕੋਈ ਆਪਣੇ ਆਪ ਨੂੰ ਪੰਜਾਬ ਦੇ ਠੇਕੇਦਾਰ ਬਣੇ ਫਿਰਦੇ ਐ ਉਹਨਾਂ ਸਾਰਿਆਂ ਨੂੰ ਬੇਨਕਾਬ ਕਰਨ ਦੀ ਲੋੜ ਐ ਤੇ ਉਹਨਾਂ ਨੂੰ ਬੇਨਕਾਬ ਕਰ ਦੇਾਂਗੇ ਤੇ ਮੈਂ ਸਮਝਦਾ ਵੀ ਸ਼ਹੀਦ ਭਗਤ ਸਿੰਘ ਦੀ ਆਤਮਾ ਨੂੰ ਵੈਸੇ ਵੀ ਸ਼ਾਂਤੀ ਮਿਲ ਜੂਗੀ ਅੱਜ ਬੇਨਕਾਬ ਇਹਨਾਂ ਨੂੰ ਕਰਨ ਦੀ ਲੋੜ ਐ ਵੈਸੇ ਤਾਂ ਜਦੋਂ ਅੱਜ ਕਿਸਾਨ ਸੰਗਠਨ ਚੱਲੇ ਐ ਉਧਰ ਤਿਆਰੀ ਕਰੀ ਜਾਂਦੇ ਐ ਤੇ ਮੈਂ ਕਹਿੰਦਾ ਉੱਥੇ ਜਾਣ ਤੋਂ ਪਹਿਲਾਂ ਅਜੇ ਵੀ 6 ਦਿਨ ਪਈ ਐ ਪਹਿਲਾਂ ਇਹਨਾਂ ਨੂੰ ਘੇਰ ਕੇ ਆ ਜਿਹੜੀ ਠੱਗੀ ਕੀਤੀ ਐ ਗਰੰਟੀਡ ਐ ਐਮਐਸਪੀ ਦੀ ਉਹਦਾ ਹਿਸਾਬ-ਕਿਤਾ ਲੈ ਲੀਏ ਉਹਦੇ ਬਾਅਦ ਦਿੱਲੀ ਵੀ ਜਾਵੜੇ ਹੁਣ ਤਾਂ ਰਸਤੇ ਸਾਰੇ ਖੁੱਲੇ ਖੋਲ ਰਹੇ ਤੁਹਾਨੂੰ ਉੱਥੇ ਜਾਣ ਦੇ ਵੀ ਇਜਾਜ਼ਤ ਐ ਗੱਲਬਾਤ ਨਾਲ ਉਹਦੇ ਮਸਲੇ ਵੀ ਹੱਲ ਹੋਣਗੇ ਪਰ ਕਈ ਵਾਰੀ ਜੇ ਨਹੀਂ ਇਹਨਾਂ ਦਾ ਕਰਨਾ ਦਾ ਫਿਰ ਕਿਉਂਕਿ ਪੈਸਾ ਕੇਂਦਰ ਦਾ ਕਈ ਵਾਰੀ ਤਾਂ ਮੇਰੇ ਚੀਜ਼ੇ ਆਂਦੇ ਵੀ ਪ੍ਰਧਾਨ ਮੰਤਰੀ ਨੂੰ ਲਿਖਾਂ ਵੀ ਆ ਘਟੋ ਘਟ ਐਸਪੀ ਦੀ ਜਾਂਚ ਤੱਕ ਰਹੋ ਕੇਂਦਰ ਸਰਕਾਰ ਨੂੰ ਯਾਦ ਚੇਤੇ ਨਹੀਂ ਹੁਣਾ ਪਰ ਕਿਸਾਨ ਵਾਸਤੇ ਆ ਜਿਹੜਾ 2-3000 ਕਰੋੜ ਰੁਪਏ ਦਾ ਰਗੜਾ ਉਹਨਾਂ ਦੇ ਲੱਗਿਆ। ਉਹਦਾ ਹਿਸਾਬ ਤਾਂ ਕੋਈ ਕਰੇ ਪਰ ਫਿਰ ਇਹਦੇ ਵਿੱਚੋਂ ਬਹੁਤ ਸਾਰੇ ਗੂੰਜਣਾ ਸਾਹਮਣੇ ਆ ਜਾਂਦੀਆਂ ਕੋਈ ਫੈਡਰਲਿਜ਼ਮ ਦਾ ਚੱਕਰ ਆਊਗਾ ਕੋਈ ਹੋਰ ਆਊਗਾ ਪਰ ਮਨ ਲੱਗਦਾ ਹੈ ਵੀ ਆਪਾਂ ਆਪ ਆਪਣੇ ਹੱਕਾਂ ਦੇ ਉੱਤੇ ਪਹਿਰਾ ਦਈਏ ਉਹ ਸਭ ਤੋਂ ਵਧੀਆ ਹੋਊਗਾ। ਜੈਹਨ।